Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜ ਦਰਿਆਵਾਂ ਦੀ ਧਰਤੀ ਹੈ ਪੰਜਾਬ, ਤੇ ਪੰਜਾਬ ਦੇ ਵਿੱਚ ਇਸ ਟਾਈਮ ਤੇ ਛੇਵਾਂ ਦਰਿਆ ਜਿਹੜਾ ਉਹ ਨਸ਼ੇ ਦਾ ਵਗਦਾ ਪਿਆ ਹੈ। ਸੱਤਾ ਧਿਰ ਜਿਹੜੀ ਇਸ ਟਾਈਮ ਤੇ ਪੰਜਾਬ ਦੇ ਵਿੱਚ ਕਾਬਜ਼ ਹੈ, ਆਮ ਆਦਮੀ ਪਾਰਟੀ, ਉਹਨਾਂ ਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ ਪੂਰੇ ਪੰਜਾਬ ਦੇ ਵਿੱਚ। ਪਰ ਇਸ ਮੁਹਿੰਮ ਨੂੰ ਕਿਤੇ ਨਾ ਕਿਤੇ ਫੇਲ ਹੁੰਦਿਆਂ ਦੇਖਿਆ ਜਾ ਰਿਹਾ ਹੈ। ਤਾਂ ਇਹਨਾਂ ਦੇ ਹੀ ਰਾਜ ਦੇ ਵਿੱਚ ਦੋ ਵਾਰੀ ਨਕਲੀ ਸ਼ਰਾਬ ਦੇ ਨਾਲ ਜਿਹੜੀ ਆ ਕਈ ਬੰਦਿਆਂ ਦੀ ਮੌਤ ਹੋ ਚੁੱਕੀ ਹੈ। ਪਹਿਲਾਂ ਸੰਗਰੂਰ ਦੇ ਵਿੱਚ ਨਕਲੀ ਸ਼ਰਾਬ ਦੇ ਨਾਲ ਮੌਤ ਹੁੰਦੀ ਏ, ਹੁਣ ਇਸ ਟਾਈਮ ਤੇ ਹਲਕਾ ਮਜੀਠਾ ਦੇ ਕਈ ਜਿਹੜੇ ਪਿੰਡ ਨੇ ਨਕਲੀ ਸ਼ਰਾਬ ਦੀ ਲਪੇਟ ਦੇ ਵਿੱਚ ਆ ਕੇ ਉੱਥੋਂ ਦੇ ਜਿਹੜੇ ਲੋਕ ਨੇ ਉਹ ਮਰ ਚੁੱਕੇ ਨੇ, ਜਿਨ੍ਹਾਂ ਦੀ ਗਿਣਤੀ 20 ਤੋਂ ਪਾਰ ਵੀ ਹੋ ਚੁੱਕੀ ਏ। ਸਾਡੇ ਨਾਲ ਸੀਨੀਅਰ ਆਗੂ, ਭਾਜਪਾ ਆਗੂ ਸਰਦਾਰ ਗੁਰਮੁਖ ਸਿੰਘ ਘੁੱਲਾ ਬਲ੍ਹੇਰ ਜੀ ਮੌਜੂਦ ਹੈ। ਆਓ ਆਪਾਂ ਸਾਰੀ ਇਹ ਜਿਹੜੀ ਜਾਣਕਾਰੀ ਹੈ ਉਹਨਾਂ ਦੇ ਕੋਲੋਂ ਹਾਸਲ ਕਰਦੇ ਹਾਂ ਕਿ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹ ਕਿੱਦਾਂ ਦੇਖਦੇ ਆ। ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਮੈਂ ਪਹਿਲੋਂ ਬਾਬਾ ਜੀ ਤੁਹਾਡਾ ਧੰਨਵਾਦ ਕਰਦਾ ਸਾਰੀ ਟੀਮ ਦਾ ਕਿ ਤੁਸੀਂ ਮੇਰੇ ਕੋਲ ਆਏ ਔਰ ਮੇਰੇ ਵਿਚਾਰਾਂ ਨੂੰ ਇਹ ਲੋਕਾਂ ਤੱਕ ਰੱਖਣ ਦਾ ਉਪਰਾਲਾ ਕੀਤਾ। ਮੇਰਾ ਤਹਿ ਦਿਲੋਂ ਧੰਨਵਾਦ।
ਬਲ੍ਹੇਰ ਸਾਹਿਬ, ਪੰਜਾਬ ਗੌਰਮਿੰਟ ਨੇ ਇੱਕ ਯੁੱਧ ਛੇੜਿਆ ਹੋਇਆ ਹੈ, ਯੁੱਧ ਨਸ਼ਿਆਂ ਵਿਰੁੱਧ, ਪਰ ਇਸ ਮੁਹਿੰਮ ਦੇ ਵਿੱਚ ਦੋ ਵਾਰੀ ਸੰਗਰੂਰ ਦੇ ਵਿੱਚ ਤੇ ਹੁਣ ਮਜੀਠਾ ਦੇ ਵਿੱਚ ਨਕਲੀ ਸ਼ਰਾਬ ਦੇ ਨਾਲ ਕਾਫੀ ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ, ਇਸ ਨੂੰ ਕਿੱਦਾਂ ਦੇਖਦੇ ਜੇ?
ਮੈਂ ਵੀਰ ਜੀ ਦੱਸਦਾ ਤੁਹਾਨੂੰ, ਇਹ ਜਿਹੜੀ ਤੁਸੀਂ ਗੱਲ ਕਹੀ ਆ, ਮਜੀਠੇ ਦੇ ਵਿੱਚ ਮੇਰੀ ਫੋਨ ਤੇ ਕਿਸੇ ਸੱਜਣ ਨਾਲ ਗੱਲ ਹੋਈ, ਪੋਸਟਾਂ ਵੀ ਬਹੁਤ ਪਈਆਂ, ਤੁਸੀਂ ਕੱਲ੍ਹ ਦੀਆਂ ਵੀ ਵੇਖੀਆਂ, ਤੁਸੀਂ ਅੱਜ ਦੀਆਂ ਵੀ ਵੇਖੀਆਂ। ਉਹਦੇ ਵਿੱਚ ਉਹ ਜਿਹੜਾ ਪਿੰਡ ਆ, ਕੁਝ ਪਿੰਡ ਦੇ ਲੋਕ ਨੇ, ਜਿਹੜਾ ਮੌਜੂਦਾ ਮੈਂਬਰ ਵੀ ਆ ਤੇ ਅਕਾਲੀ ਦਲ ਦਾ ਬੰਦਾ ਜਿਹੜਾ ਬਿਕਰਮ ਸਿੰਘ ਮਜੀਠੀਏ ਦਾ ਖਾਸ ਵੀ ਆ, ਉਹ ਕਾਫੀ ਦੇਰ ਤੋਂ ਹੀ ਜਿਹੜੀ ਅਲਕੋਹਲ ਤੋਂ ਸ਼ਰਾਬ ਬਣਾ ਕੇ ਵੇਚ ਰਿਹਾ ਸੀ ਔਰ ਇਹ ਅਲਕੋਹਲ ਨਾਲ ਬਣੀ ਸ਼ਰਾਬ ਹੀ ਆ ਜਿਹਦਾ ਕਰਕੇ ਇੰਨੇ ਲੋਕਾਂ ਦੀ ਡੈਥ ਹੋਈ ਆ। ਇਹ ਉਹਦਾ ਹੀ ਕਾਰਨ ਆ, ਨਾ ਕਿ ਕਿਸੇ ਠੇਕੇਦਾਰ ਦਾ ਰੋਲ ਆ।
ਪਰ ਮਜੀਠਾ ਸਾਹਿਬ ਕਹਿੰਦੇ ਨੇ ਕਿ ਜਿਹੜੇ ਅਸਲੀ ਜਿਹੜੇ ਦੋਸ਼ੀ ਨੇ ਉਹ ਅਜੇ ਵੀ ਗ੍ਰਿਫਤ ਤੋਂ ਬਾਹਰ ਨੇ, ਕਿ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਇਹ ਤੇ ਆਮ ਜਿਹੇ ਲੋਕ ਨੇ, ਤੇ ਜਿਹੜੀ ਪੰਜਾਬ ਗੌਰਮਿੰਟ ਹੈ ਉਹ ਆਪਣੇ ਅਫਸਰਾਂ ਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਹੈ। ਪਰ ਤੁਸੀਂ ਇੱਥੇ ਕਹਿ ਰਹੇ ਜੋ ਕਿ ਜਿਹੜਾ ਨਕਲੀ ਸ਼ਰਾਬ ਬਣਾਉਂਦਾ ਸੀ, ਜਿਹੜਾ ਅਲਕੋਹਲ ਤੋਂ ਸ਼ਰਾਬ ਬਣਾਉਂਦਾ ਸੀ, ਉਹ ਮਜੀਠੀਏ ਦਾ ਖਾਸਮ ਖਾਸ ਹੈ।
ਮੈਂ ਤੁਹਾਨੂੰ ਵੀਰ ਜੀ ਹੁਣ ਵੀ ਗੱਲ ਕਰ ਰਿਹਾ, ਜੇ ਬਿਕਰਮ ਸਿੰਘ ਮਜੀਠੀਏ ਨੂੰ ਇਸ ਗੱਲ ਦਾ ਪਤਾ ਆ, ਜੇ ਮੈਂ ਜੋ ਗੱਲ ਕਰ ਰਿਹਾ ਤਾਂ ਕਲੀਅਰ ਨਾਂ ਲੈਣ, ਨਾਂ ਕਿਉਂ ਨਹੀਂ ਲੈਂਦੇ? ਉਹਨਾਂ ਨੂੰ ਡਰ ਆ ਕਿਸੇ ਦਾ?
ਉਹ ਐਡੇ ਵੱਡੇ ਕੱਦ ਦੇ ਲੀਡਰ, ਉਹਨਾਂ ਨੂੰ ਕਿਹਦਾ ਡਰ ਆ? ਉਹ ਕਲੀਅਰ ਕਰਨ ਵੀ ਆਹ ਬੰਦੇ, ਇਹਨਾਂ ਨੇ ਆਹ ਕੰਮ ਕੀਤਾ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਖੁਦ ਨਾਂ ਲੈ ਜਾਂਦਾ। ਜੋ ਮੈਨੂੰ ਫੋਨ ਤੇ ਜਿੰਨਾ ਕੁ ਪਤਾ ਲੱਗਦਾ, ਮੈਂ ਤੁਹਾਨੂੰ ਦੱਸ ਦਿੱਤਾ। ਇਸ ਕਰਕੇ ਸਾਨੂੰ ਸਿਆਸਤ ਕਰਨ ਦੀ ਲੋੜ ਨਹੀਂ, ਸਾਨੂੰ ਕਲੀਅਰ ਕਰਨ ਦੀ ਲੋੜ ਆ। ਅਸੀਂ ਤਾਂ ਬਸ ਸਿਆਸੀ ਰੋਟੀਆਂ ਸੇਕ ਰਹੇ ਆਂ, ਐਵੇਂ ਕਿਸੇ ਦਾ ਨਾਂ ਲੈ ਕੇ, ਕਦੀ ਠੇਕੇਦਾਰਾਂ ਦਾ ਨਾਂ ਲਾਤਾ, ਕਦੀ ਕਿਸੇ ਦਾ ਨਾਂ ਲਾਤਾ। ਇਦਾਂ ਗੱਲਾਂ ਨਹੀਂ ਚੱਲਦੀਆਂ। ਇਹ ਤਾਂ ਇੱਕ ਸਿਆਸੀ ਸਟੰਟ ਆ, ਇਹ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ। ਇਸ ਕਰਕੇ ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ, ਸਾਨੂੰ ਕਲੀਅਰ ਕਰਨਾ ਚਾਹੀਦਾ। ਜੇ ਮਜੀਠੀਆ ਵਾਲੇ ਕਹਿੰਦੇ ਆ ਕਿ ਉਹ ਬੰਦੇ ਹੋਰ ਆ, ਤਾਂ ਦੱਸ ਦੇਣ ਕਿਹੜੇ ਬੰਦੇ ਆ, ਉਹਨਾਂ ਨੂੰ ਨਾਂ ਲੈਣਾ ਚਾਹੀਦਾ ਕਿ ਉਹ ਕਿਹੜੇ ਬੰਦੇ ਆ। ਇਸ ਕਰਕੇ ਡਰਾਮਾ ਨਹੀਂ ਕਰਨਾ ਚਾਹੀਦਾ, ਇਹ ਕਲੀਅਰ ਕਰਨਾ ਚਾਹੀਦਾ।
ਇੱਕ ਪਾਸੇ ਪੰਜਾਬ ਗੌਰਮਿੰਟ ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿਹੜੇ ਸਮਗਲਰ ਨੇ, ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੇ ਘਰ ਢਾਹ ਰਹੀ ਆ, ਤੇ ਇੱਕ ਪਾਸੇ ਇਹ ਕਾਂਡ ਵਾਪਰਦੇ ਪਏ ਨੇ, ਫਿਰ ਸਰਕਾਰ ਕਿਤੇ ਨਾ ਕਿਤੇ ਸੁੱਤੀ ਨਜ਼ਰ ਆ ਰਹੀ ਹੈ।
ਵੀਰ ਜੀ, ਸਰਕਾਰ ਨੇ ਨਾ ਤੇ 3 ਸਾਲ ਪਹਿਲਾਂ ਕੁਝ ਕੀਤਾ ਤੇ ਨਾ ਹੁਣ ਹੀ ਕੁਝ ਕਰਨਾ ਹੈ। ਲੋਕਾਂ ਨੇ ਬੜੀਆਂ ਆਸਾਂ ਨਾਲ ਇਹਨਾਂ ਨੂੰ ਵੋਟਾਂ ਪਾਤੀਆਂ ਵੀ ਇਹ ਨਵੇਂ ਬੰਦੇ ਸ਼ਾਇਦ ਕੀ ਵੱਖਰਾ ਕਰਨਗੇ। ਹਾਂ, ਵੱਖਰਾ ਉਹਨਾਂ ਕਰ ਲਿਆ ਕਿ ਉਹ ਵਿਚਾਰੇ ਬੜੇ ਭੁੱਖੇ ਸੀ, ਉਹਨਾਂ ਨੇ ਆਪਣੇ ਆਪ ਨੂੰ ਸੈੱਟ ਕਰ ਲਿਆ, ਬੱਚਿਆਂ ਸੈੱਟ ਕਰ ਲਿਆ, ਹੁਣ ਕੋਠੀਆਂ ਕਾਠੀਆਂ ਪਾਉਣ 'ਚ ਲੱਗੇ ਆ, ਕਿਉਂਕਿ 2-3 ਸਾਲਾਂ 'ਚ ਪੈਸੇ ਇਕੱਠੇ ਕਰ ਲਏ ਆ। ਹੁਣ ਉਹਨਾਂ ਦੇ ਘਰ ਵੀ ਬਣਾਉਣੇ ਆ। ਇਸ ਕਰਕੇ ਮੈਂ ਤੇ ਲੋਕਲ ਐਮਐਲਏ ਦੀ ਗੱਲ ਕਰਦਾ ਕਿ ਮੈਨੂੰ ਪਤਾ ਹੈ, ਕਿਉਂਕਿ ਮੈਂ ਲੋਕਲ ਰਹਿ ਰਿਹਾ। ਇਸ ਕਰਕੇ ਇਹਨਾਂ ਨੂੰ ਬੰਦਿਆਂ ਨੂੰ ਸੱਚਾਈ ਸਾਹਮਣੇ ਲਿਆਉਣੀ ਚਾਹੀਦੀ ਆ ਕਿ ਇਹਨਾਂ ਦੇ ਪੱਲੇ ਕੀ ਆ। ਇਹਨਾਂ ਨਾ ਪਹਿਲੋਂ ਕੁਝ ਕੀਤਾ, ਨਾ ਹੁਣ ਕੁਝ ਕਰਨਾ। ਇਹ ਸਿਰਫ ਕਾਰਨ ਕੀ ਆ, ਇੱਕ ਡਰਾਮਾ ਆ ਨਸ਼ਿਆਂ ਵਿਰੁੱਧ। ਨਸ਼ੇ ਦੱਸੋ, ਇਹਨਾਂ ਹੁਣ ਤੱਕ ਇਹ ਚੰਗੇ ਬੰਦੇ ਵੱਡੇ ਸਮਗਲਰ ਨੂੰ ਫੜਿਆ ਕਿਤੇ, ਉਸ ਦੀ ਕੋਠੀ ਢਾਈ ਆ? ਇਹ ਤਾਂ ਨਿੱਕੀਆਂ ਨਿੱਕੀਆਂ ਮੱਛੀਆਂ ਫੜੀ ਜਾਂਦੇ ਪਿੰਡਾਂ 'ਚ, ਜਿਹਨਾਂ ਮਾੜੇ ਮੋਟੇ ਦੋ ਕਮਰੇ ਦੇ ਉੱਤੇ ਚੁਬਾਰਾ ਜਿਹਾ ਪਾਇਆ, ਆਹ ਵੇਖੋ ਜੀ ਅਸੀਂ ਕੋਠੀ ਢਾਹ ਰਹੇ ਆ। ਇਸ ਕਰਕੇ ਜੇ ਸਰਕਾਰ ਜਾਗਦੀ ਹੁੰਦੀ ਤੇ ਇਹ ਨੌਬਤ ਹੀ ਨਹੀਂ ਸੀ ਆਉਣੀ। ਇਸ ਕਰਕੇ ਨਿਕੰਮੀ ਸਰਕਾਰ ਹੋਣ ਦਾ ਦਾਅਵਾ ਹੈ, ਖੋਖਲਾਪਣ ਹੋਣ ਦਾ ਦਾਅਵਾ ਹੈ, ਉਹ ਤੁਹਾਡੇ ਸਾਹਮਣੇ ਪੇਸ਼ ਆ। ਜਿਹੜਾ ਇੰਨੀਆਂ ਮੌਤਾਂ, ਇੰਨੀਆਂ ਟ੍ਰੈਜਡੀ ਹੋਈ ਆ, ਇੰਨੇ ਲੋਕਾਂ ਦਾ ਨੁਕਸਾਨ ਹੋਇਆ, ਇਹ ਸਰਕਾਰ ਦੀ ਨਿਕੰਮੀ ਸੋਚ ਦਾ ਨਤੀਜਾ ਆ ਕਿ ਇਹਨਾਂ ਨੇ ਐਡਾ ਵੱਡਾ ਲੋਕਾਂ ਦਾ ਘਾਣ ਕਰਤਾ ਔਰ ਇਹਨਾਂ ਨੂੰ ਹਾਲੇ ਤੱਕ ਨਹੀਂ ਕੋਈ ਪਤਾ ਲੱਗਾ ਕਿ ਅਸੀਂ ਕੀ ਕਰਨਾ ਹੈ।
ਬਲੇਰ ਸਾਹਿਬ, ਆਪਾਂ ਸਰਹੱਦੀ ਏਰੀਆ ਆਪਣਾ ਜ਼ਿਲ੍ਹਾ ਤਰਨਤਾਰਨ ਹੈ ਤੇ ਸਰਹੱਦੀ ਏਰੀਏ ਦੇ ਵਿੱਚ ਚਾਰ ਹਲਕੇ ਪੈਂਦੇ ਨੇ ਤੇ ਚੌਂ ਹਲਕਿਆਂ ਦੇ ਵਿੱਚ ਅਜੇ ਤੱਕ ਇਹਨਾਂ ਨੂੰ ਜਾਂ ਪੰਜਾਬ ਦੀ ਗੌਰਮਿੰਟ ਨੂੰ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਰਨਤਾਰਨ ਚੌਂ ਹਲਕਿਆਂ ਦੇ ਵਿੱਚ ਕੋਈ ਇਹੋ ਜਿਹਾ ਨਸ਼ਾ ਤਸਕਰ ਜਿਹੜਾ ਉਹ ਨਜ਼ਰ ਨਹੀਂ ਆਇਆ ਜਿਹਦੇ ਘਰ ਤੇ ਪੀਲਾ ਪੰਜਾ ਚੱਲ ਸਕੇ।
ਇਹਨਾਂ ਨੂੰ ਕੋਈ ਦੱਸਣ ਦੀ ਲੋੜ ਹੈਗੀ ਹੈ ਜੀ? ਇਹਨਾਂ ਨੂੰ ਸਾਰਾ ਕੁਝ ਹੀ ਪਤਾ ਹੈ। ਤੁਸੀਂ ਆਪੇ ਸੋਚ ਲਓ, ਤੁਸੀਂ ਮੈਨੂੰ ਕੁਐਸਚਨ ਕੀਤਾ, ਇਹਦਾ ਜਵਾਬ ਤੁਹਾਡੇ ਕੋਲ ਬੜਾ ਵਧੀਆ। ਜੇ ਸਰਕਾਰ ਨੂੰ ਨਹੀਂ ਪਤਾ ਤਾਂ ਕਿਹਨੂੰ ਪਤਾ? ਸਰਕਾਰ ਕੋਲੇ ਕਿੰਨੀਆਂ ਏਜੰਸੀਆਂ ਨੇ, ਕਿੰਨੇ ਮਹਿਕਮੇ ਨੇ, ਪੰਜਾਬ ਪੁਲਿਸ ਆ, ਤੇ ਜੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਆਹ ਜਿਹੜਾ ਤਰਨਤਾਰਨ ਜ਼ਿਲ੍ਹਾ, ਇੱਥੇ ਨਸ਼ਾ ਕਿੱਥੋਂ ਆ ਰਿਹਾ ਤੇ ਕੋਠੀ ਕਿਹਦੀ ਪਈ ਆ, ਤੇ ਇਹਨਾਂ ਨੂੰ ਲੋਕੀ ਦੱਸਣ ਕਿ ਜੇ ਲੋਕਾਂ ਨੂੰ ਮਰਵਾਉਣਾ ਚਾਹੁੰਦੇ ਆ ਵੀ ਇਹ ਲੋਕ ਬੋਲ ਕੇ ਆਪਸ ਵਿੱਚ ਗੋਲੀਓ ਗੋਲੀ ਹੋਣ ਤੇ ਅਸੀਂ ਨਾ ਆਪਣੇ ਆਪ ਕੰਮ ਕਰੀਏ। ਇਹ ਕੰਮ ਸਰਕਾਰ ਦਾ, ਨਾ ਕਿ ਲੋਕਾਂ ਦਾ ਇੱਕ ਦੂਜੇ ਨੂੰ ਦੱਸਣ ਦਾ ਆ। ਇਸ ਕਰਕੇ ਇਹ ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ। ਜੇ ਸਰਕਾਰ ਸਖਤੀ ਕਰੇਗੀ ਤੇ ਇਹ ਚੀਜ਼ ਬੰਦ ਹੋਏਗੀ, ਨਹੀਂ ਤੇ ਕਦਾਚਿਤ ਨਹੀਂ ਹੋਏਗੀ।
ਬਲ੍ਹੇਰ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਜੀ ਇੱਕ ਬਿਆਨ ਦਾਗਦੇ ਨੇ ਕਿ 30 ਮਈ ਤੱਕ ਪੰਜਾਬ ਦੇ ਵਿੱਚ ਬਿਲਕੁਲ ਨਸ਼ਾ ਖਤਮ ਹੋ ਜਾਏਗਾ। ਇਸ ਗੱਲ ਦੇ ਨਾਲ ਤੁਸੀਂ ਕਿੰਨਾ ਕੁ ਸਹਿਮਤ ਜੋ?
ਵੀਰ ਜੀ, ਮੈਂ ਇੱਕ ਗੱਲ ਜਾਣਦਾ, ਜੇ 3 ਸਾਲ ਕੁਝ ਨਹੀਂ ਨਾ ਹੋਇਆ ਤੇ ਇਹਨਾਂ 10 ਦਿਨਾਂ 'ਚ ਕੁਝ ਨਹੀਂ ਹੋਣਾ। ਇਹ ਇੱਕ ਡਰਾਮਾ ਹੈ, ਸਿਆਸੀ ਸਟੰਟ ਆ। ਇਹ ਸਿਆਸੀ ਸਟੰਟ ਨਾ ਕਰਨ, ਸਿਆਸੀ ਰੋਟੀਆਂ ਨਾ ਸੇਕਣ। ਇਹ ਜਿਹੜੇ ਅੱਗੇ ਇੰਨੇ ਨੌਜਵਾਨਾਂ ਦੀਆਂ ਜਾਨਾਂ ਚਲੇ ਗਈਆਂ ਤੇ ਮੇਰੀ ਤੇ ਮਿੰਨਤ ਆ ਵੀ ਅੱਗੇ ਹੁਣ ਜਿਹੜੇ ਗਾਂਹ ਰਹਿ ਗਏ ਉਹ ਹੀ ਬਚ ਜਾਣ, ਕਿਉਂਕਿ ਅੱਗੇ ਇੰਨੇ ਨੌਜਵਾਨ ਬਾਹਰਲੇ ਦੇਸ਼ਾਂ 'ਚ ਚਲੇ ਗਏ ਆ ਤੇ ਜਿਹੜੇ ਰਹਿ ਗਏ ਉਹ ਨਸ਼ਿਆਂ ਦੀ ਭੇਟ ਚੜ੍ਹ ਜਾਣਗੇ। ਕੀ ਫਾਇਦਾ ਜੋ ਬਾਅਦ 'ਚ ਗੱਲਾਂ ਕਰਨ ਦਾ? ਇਸ ਕਰਕੇ ਸਿਆਸਤ ਨਾ ਕਰਨ, ਲੋਕਾਂ ਵੱਲ ਧਿਆਨ ਦੇਣ, ਨੌਜਵਾਨੀ ਨੂੰ ਬਚਾਉਣ ਤੇ ਲੋਕਾਂ ਦਾ ਕੰਮ ਵਿਕਾਸ ਕਰਨ।
ਬਲ੍ਹੇਰ ਸਾਹਿਬ, ਜਦੋਂ ਵੀ ਕੋਈ ਵੱਡਾ ਹਾਦਸਾ ਹੋ ਜਾਂਦਾ ਏ, ਉਦੋਂ ਜਿੰਨੀਆਂ ਵੀ ਪਾਰਟੀਆਂ ਨੇ ਸਾਰੀਆਂ ਉੱਥੇ ਪਹੁੰਚਦੀਆਂ ਨੇ, ਪਰਿਵਾਰਾਂ ਦੇ ਨਾਲ ਹਮਦਰਦੀ ਜਤਾਉਂਦੀਆਂ ਨੇ, ਪਰਿਵਾਰਾਂ ਦਾ ਹਾਲ ਚਾਲ ਪੁੱਛਦੀਆਂ ਨੇ। ਪਹਿਲੋਂ ਕਿਉਂ ਨਹੀਂ ਪਾਰਟੀਆਂ ਜਿਹੜੀਆਂ ਨੇ ਸਟੈਂਡ ਲੈਂਦੀਆਂ, ਕਿਉਂ ਨਹੀਂ ਉਸ ਦੇ ਖਿਲਾਫ ਬੋਲਦੀਆਂ ਜਿਹੜੀਆਂ ਵਾਰਦਾਤਾਂ ਹੁੰਦੀਆਂ ਨੇ?
ਵੀਰ ਜੀ, ਮੈਨੂੰ ਕਿਸੇ ਦਾ ਪਤਾ ਨਹੀਂ, ਪਰ ਮੈਂ ਨਾ ਅੱਜ ਤੱਕ ਪਹਿਲੋਂ ਕਦੀ ਢਿੱਲ ਰੱਖੀ ਆ, ਨਾ ਮੇਰੀ ਹੁਣ ਹੀ ਢਿੱਲ। ਆਪਾਂ ਤੇ ਬੇਬਾਕ ਜਿਹੇ ਬੰਦੇ ਆ, ਜੋ ਸੱਚਾਈ ਆ ਉਹ ਪਹਿਲੋਂ ਵੀ ਬੋਲਦੇ ਨੇ ਤੇ ਅੱਜ ਵੀ ਬੋਲ ਰਹੇ ਆ। ਜਦੋਂ ਕੋਈ ਵੀ ਚੈਨਲ ਦਾ ਭਰਾ ਮੇਰੇ ਕੋਲ ਆਇਆ, ਉਹਨੇ ਮੈਨੂੰ ਕੁਐਸਚਨ ਕੀਤਾ, ਮੈਂ ਉਹਦਾ ਜਵਾਬ ਦਿੱਤਾ। ਮੈਂ ਕਦੀ ਵੀ ਕੋਈ ਪਰਦਾ ਨਹੀਂ ਪਾਇਆ ਕਿਸੇ ਚੀਜ਼ ਤੇ। ਮੈਂ ਹੁਣ ਵੀ ਕਹਿਣਾ, ਜੇ ਸਰਕਾਰ ਚਾਹਵੇ, ਆਹ ਗੈਂਗਸਟਰਵਾਦ, ਜਿਹਦੇ ਪੀੜਤ ਵਿੱਚ ਮੈਂ ਵੀ ਆ ਤੁਹਾਡੇ ਸਾਹਮਣੇ, ਗੈਂਗਸਟਰਵਾਦ ਤੇ ਨਸ਼ਾ ਤਾਂ ਹੀ ਖਤਮ ਹੋ ਸਕਦਾ ਜੇ ਪੰਜਾਬ ਸਰਕਾਰ ਸਹੀ ਹੋਵੇ ਤੇ ਪੰਜਾਬ ਪੁਲਿਸ ਸਹੀ ਹੋਵੇ।
ਇੱਕ ਪਾਸੇ ਪੜ੍ਹੇ ਲਿਖੇ ਨੌਜਵਾਨ ਬੇਰੁਜ਼ਗਾਰ ਤੁਰੇ ਫਿਰਦੇ ਨੇ ਤੇ ਇੱਕ ਪਾਸੇ ਸ਼ਰਾਬ ਦੇ ਨਾਲ ਜਿਹੜੇ ਮਰ ਰਹੇ ਨੇ, ਉਹਨਾਂ ਨੂੰ ਨੌਕਰੀਆਂ ਤੇ ਉਹਨਾਂ ਨੂੰ ਮੁਆਵਜ਼ੇ ਦਿੱਤੇ ਜਾ ਰਹੇ ਨੇ। ਕਿੱਦਾਂ ਦੇਖਦੇ ਜੋ ਕਿ ਹੁਣ ਜਿਹੜੇ ਪੜ੍ਹੇ ਲਿਖੇ ਨੇ, ਜਿਹੜੇ ਹੱਥ ਦੇ ਵਿੱਚ ਡਿਗਰੀਆਂ ਲਈ ਫਿਰਦੇ ਨੇ, ਕਿ ਉਹਨਾਂ ਦੇ ਮਾਪਿਆਂ ਨੂੰ ਵੀ ਸ਼ਰਾਬ ਪੀ ਕੇ ਮਰਨ ਦੀ ਲੋੜ ਹੈ, ਤਾਂ ਹੀ ਉਹਨਾਂ ਨੂੰ ਨੌਕਰੀਆਂ ਤੇ ਮੁਆਵਜ਼ਾ ਮਿਲੇਗਾ?
ਮੈਂ ਵੀਰ ਜੀ ਤੁਹਾਨੂੰ ਇਸ ਦੇ ਬਾਰੇ ਇੱਕੋ ਹੀ ਗੱਲ ਕਵਾਂਗਾ ਕਿ ਇਸ ਤੋਂ ਨਸੀਹਤ ਲੈਣੀ ਚਾਹੀਦੀ ਆ ਕਿ ਸਾਡੇ ਨੌਜਵਾਨ ਇਸ ਸਰਕਾਰ ਤੋਂ ਕਿੰਨੇ ਪੀੜਤ ਆ। ਤੁਸੀਂ ਵੇਖੋ, ਜਿਹੜੇ ਫੇਸਬੁੱਕਾਂ ਤੇ ਲਿਖ ਰਹੇ ਆ ਕਿ ਸਾਡੇ ਪਰਿਵਾਰ ਦੇ ਵੀ ਕਿਸੇ ਜੀਅ ਨੂੰ ਸ਼ਰਾਬ ਪੀ ਕੇ ਇਹੋ ਜਿਹੀ ਮਰਨਾ ਪਏਗਾ ਤਾਂ ਫੇਰ ਸਾਨੂੰ ਨੌਕਰੀ ਮਿਲੂਗੀ। ਤੇ ਇਹਦਾ ਮਤਲਬ ਇਹਨਾਂ ਨੂੰ ਸਬਕ ਲੈਣ ਦੀ ਲੋੜ ਆ। ਇਹਨਾਂ ਨੂੰ ਮੇਰੇ ਹਿਸਾਬ ਨਾਲ ਇਹਨਾਂ ਗੱਲਾਂ 'ਚ ਬਹੁਤ ਕੁਝ ਲੋਕਾਂ ਨੇ ਜਵਾਬ ਦੇ ਦਿੱਤਾ ਹੈ। ਜੇ ਨਹੀਂ ਤੇ ਫਿਰ ਲੋਕੀ 27 'ਚ ਜਵਾਬ ਦੇ ਦੇਣਗੇ। ਮੇਰੇ ਹਿਸਾਬ ਨਾਲ ਜਿੰਨਾ ਕੁ ਕੰਮ ਕਰਨਾ ਸੀ, ਕਮਾਈ ਕਮੂਈ ਕਰਨੀ, ਇਹਨਾਂ ਕਰ ਲਈ ਹੈ।
ਤੁਹਾਡੀ ਪਾਰਟੀ ਦਾ ਕੀ ਸਟੈਂਡ ਹੈ? ਕਿਤੇ ਤੁਹਾਡੀ ਪਾਰਟੀ ਵੀ ਨਹੀਂ ਤੇ ਕਿਤੇ ਵੋਟਾਂ ਦੀ ਰਾਜਨੀਤੀ ਦੇ ਤਹਿਤ ਇਸ ਮੁੱਦੇ ਨੂੰ ਉਭਾਰ ਰਹੀ?
ਵੀਰ ਜੀ ਵੇਖੋ, ਨਾ ਤੇ ਅਸੀਂ ਉਭਾਰਿਆ। ਮੇਰੇ ਕੋਲ ਜੇ ਕਿਸੇ ਨੇ ਵਿਚਾਰਾਂ ਦੀ ਗੱਲ ਕੀਤੀ ਆ, ਜਾਂ ਸਾਡੇ ਭਰਾ ਪਹਿਲੋਂ ਵੀ ਮਨਜੀਤ ਸਿੰਘ ਮੰਨਾ ਜਿਹੜੇ ਦਿਹਾਤੀ ਦੇ ਜ਼ਿਲ੍ਹਾ ਪ੍ਰਧਾਨ ਨੇ ਅੰਮ੍ਰਿਤਸਰ ਤੋਂ, ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਫਤਿਹ ਜੰਗ ਸਿੰਘ ਜੀ ਬਾਜਵਾ ਉੱਥੇ ਪਹੁੰਚੇ ਨੇ। ਅਸੀਂ ਕੋਈ ਸਿਆਸਤ ਨਹੀਂ ਕੀਤੀ, ਇੱਕ ਸਧਾਰਨ ਜਿਹਾ ਬਿਆਨ ਦਿੱਤਾ ਵੀ ਸਾਨੂੰ ਇਹ ਪਰਿਵਾਰ ਨਾਲ ਹਮਦਰਦੀ ਆ ਤੇ ਅਸੀਂ ਜਿੰਨੇ ਵੀ ਹੈਗੇ ਅਸੀਂ ਇਹਨਾਂ ਦੇ ਨਾਲ ਖੜੇ ਆ, ਜਦ ਕਿ ਹਰੇਕ ਇਨਸਾਨ ਨੂੰ ਇਹ ਗੱਲ ਕਰਨੀ ਵੀ ਚਾਹੀਦੀ ਆ। ਪਰ ਜਿਹੜੇ ਗੱਲ ਉੱਥੇ ਸਿਆਸੀ ਰੋਟੀਆਂ ਸੇਕ ਰਹੇ, ਉਹ ਤੁਹਾਡੇ ਸਾਹਮਣੇ ਆ। ਉਹ ਜੀ ਉਹ ਠੇਕੇਦਾਰ ਜੇ ਉਹ ਕਿਸੇ ਦਾ ਨਾਂ ਲੈ ਰਹੇ ਆ, ਜੇ ਨਾਂ ਜੋ ਲੈਣਾ, ਨਾਂ ਕਲੀਅਰ ਕਰਨਾ ਚਾਹੀਦਾ। ਅਸੀਂ ਗੋਲਮੋਲ ਗੱਲ ਕਾਹਤੋਂ ਕਰਦੇ ਆ? ਮੈਂ ਤੇ ਇਹ ਗੱਲ ਕਹਿੰਦਾ, ਜਿਹੜੀ ਵੀ ਗੱਲ ਕਲੀਅਰ ਕਰਨੀ ਚਾਹੀਦੀ ਆ, ਸਿਆਸੀ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਇਹ ਜਿਹੜਾ ਮੌਕਾ ਹੈ ਸਿਆਸੀ ਰੋਟੀਆਂ ਸੇਕਣ ਦਾ ਨਹੀਂਗਾ, ਇਹ ਉਹਨਾਂ ਲੋਕਾਂ ਨਾਲ ਹਮਦਰਦੀ ਕਰਨ ਦਾ, ਉਹਨਾਂ ਨਾਲ ਖਲੋਣ ਦਾ, ਜਿਹੜੇ ਬੰਦਿਆਂ ਨੇ ਗਲਤੀ ਕੀਤੀ ਉਹਨਾਂ ਨੂੰ ਸਖਤ ਤੋਂ ਸਜ਼ਾ ਦਿਵਾਉਣ ਦਾ ਮੌਕਾ ਹੈ, ਨਾ ਕਿ ਸਿਆਸਤ ਕਰਨ ਦਾ ਮੌਕਾ ਹੈ।
2027 ਨੂੰ ਲੈ ਕੇ ਤੁਹਾਡੀ ਪਾਰਟੀ ਦਾ ਕੀ ਸਟੈਂਡ ਹੈ ਤੇ ਤੁਸੀਂ ਪੰਜਾਬ ਦੀ ਜਨਤਾ ਨੂੰ ਜਾਂ ਹੋਰ ਜਿਹੜੇ ਸਮੂਹ ਵੋਟਰ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੋ?
ਮੈਂ ਇਹੋ ਗੱਲ ਕਹਾਂਗਾ, ਮੇਰਾ ਬੇਨਤੀ ਆ ਕਿ ਸਰਕਾਰ ਡਬਲ ਡੈਕਰ ਬਣਨੀ ਚਾਹੀਦੀ ਆ। ਜੇ ਸੈਂਟਰ 'ਚ ਬੀਜੇਪੀ ਦੀ ਸਰਕਾਰ ਤੇ ਪੰਜਾਬ 'ਚ ਵੀ ਬਣਨੀ ਚਾਹੀਦੀ ਹੈ, ਜੇ ਅਸੀਂ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੇ ਹਾਂ ਤੇ। ਕਿਉਂ ਤੁਸੀਂ ਦੇਖੋ, ਅੱਜ ਵੀ ਜਿੰਨੀਆਂ ਸਹੂਲਤਾਂ ਨੇ, ਇਹ ਜਿੰਨੇ ਵੀ ਐਮਐਲਏ ਦੱਸ ਦੇਣ, ਜਿਹੜਾ ਪਿੰਡਾਂ 'ਚ ਥੋੜਾ ਬੜਾ ਵਿਕਾਸ ਹੋਣ ਡਿਆ, ਉਹ ਪੈਸੇ ਕਾਹਦੇ ਆ? ਉਹ ਪੈਸੇ ਸਾਰੇ ਨਰੇਗਾ ਦੇ ਆ। ਜਿਹੜੇ ਕੋਈ ਬਾਹਲੇ ਕਰਨ ਡਏ ਆ ਨਾ ਘਾਟੇ ਵਾਧੇ, ਉਹ ਸਾਰੇ ਨਰੇਗਾ ਦੇ ਪੈਸਿਆਂ ਦੇ ਹੀ ਕਰ ਰਹੇ ਆ।
ਠੀਕ ਹੈ।
ਇਸ ਕਰਕੇ ਤੁਸੀਂ ਮਕਾਨਾਂ ਦੀ ਗੱਲ ਕਰ ਲਓ, ਫਲੱਸ਼ਾਂ ਦਾ ਉਦਘਾਟਨ ਕਰ ਰਹੇ ਆ, ਸਾਰੇ ਨਰੇਗਾ ਦੇ ਪੈਸੇ ਆ। ਇਸ ਕਰਕੇ ਤੁਸੀਂ ਭਰਾ ਹੋ, ਇਹ ਸੈਂਟਰ ਦੇ ਸਕੀਮਾਂ ਹੀ ਸਾਰੀਆਂ ਇੱਥੇ ਲਾਗੂ ਹੋ ਰਹੀਆਂ, ਇਹਨਾਂ ਦੇ ਕੋਲ ਆਪਦਾ ਕੁਝ ਨਹੀਂ ਜਿਹੜਾ ਲੋਕਾਂ ਨੂੰ ਦੇ ਕੇ ਇਹ ਲੋਕਾਂ ਨੂੰ ਖੁਸ਼ ਕਰ ਸਕਣ।
ਠੀਕ ਹੈ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਬਲ੍ਹੇਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਨਾ ਤੁਹਾਡਾ ਵੀ ਧੰਨਵਾਦ ਵੀਰ ਜੀ ਕਿ ਤੁਸੀਂ ਇੰਨਾ ਟਾਈਮ ਕੱਢਿਆ।
ਠੀਕ ਹੈ ਜੀ। ਇਹ ਸਨ ਸੀਨੀਅਰ ਆਗੂ ਭਾਜਪਾ ਸਰਦਾਰ ਗੁਰਮੁਖ ਸਿੰਘ ਬਲ੍ਹੇਰ ਜੀ, ਜਿਨ੍ਹਾਂ ਨੇ ਲਾਸਟ ਦੇ ਵਿੱਚ ਇੱਕ ਮੈਸੇਜ ਬਹੁਤ ਵਧੀਆ ਦਿੱਤਾ। ਕਹਿੰਦੇ ਕਿ ਸਰਕਾਰ ਡਬਲ ਇੰਜਣ ਵਾਲੀ ਬਣਨੀ ਚਾਹੀਦੀ ਹੈ, ਜਿੱਦਾਂ ਸੈਂਟਰ 'ਚ ਵੀ ਭਾਜਪਾ ਤੇ ਪੰਜਾਬ ਦੇ ਵਿੱਚ ਵੀ ਭਾਜਪਾ। ਜੇ ਪੰਜਾਬੀਓ ਪੰਜਾਬ ਦਾ ਭਲਾ ਚਾਹੁੰਦੇ ਹੋ ਤਾਂ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਲੈ ਕੇ ਆਓ, ਫੇਰ ਵੇਖਿਓ ਵਿਕਾਸ ਕਿੱਦਾਂ ਧੂੜਾਂ ਪੱਟਦਾ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।